ਸਤਿ ਸ਼੍ਰੀ ਅਕਾਲ। ਅੱਜ ਦੋ ਤਰੀਕ ਆ ਜੀ ਤੇ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਨਾਲ ਬਹੁਤ ਮਾੜੇ ਹਾਲਾਤ ਚੱਲ ਰਹੇ ਆ। ਅੱਜ ਅਸੀਂ ਅਬ ਦੋ ਟਰਾਲੀਆਂ ਲੈ ਕੇ ਡੇਰੇ ਬਾਬੇ ਨਾਨਕ ਨੂੰ, ਜਿਹਦੇ ਵਿੱਚ ਪਸ਼ੂਆਂ ਦਾ ਚਾਰੇ ਲਈ ਅਚਾਰ ਚੋਕਰ ਹੋ ਗਿਆ ਤੇ ਇਸੇ ਤਰ੍ਹਾਂ ਹੀ ਆਦਮੀਆਂ ਲਈ ਰਾਸ਼ਨ, ਬੱਚਿਆਂ ਲਈ ਰਾਸ਼ਨ, ਪਲੱਸ ਪਾਣੀ ਪੀਣ ਲਈ ਤੇ ਕੁਝ ਦਵਾਈਆਂ ਵੀ ਲੈ ਕੇ ਨਾ ਅਸੀਂ ਡੇਰੇ ਬਾਬੇ ਨਾਨਕ ਨੂੰ ਚੱਲੇ ਹਾਂ। ਤੁਹਾਨੂੰ ਸਭ ਨੂੰ ਮੈਂ ਬੇਨਤੀ ਕਰਦਾ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਡੇਰੇ ਬਾਬੇ ਨਾਨਕ ਦੇ ਇਲਾਕੇ, ਉਸ ਇਲਾਕੇ ਤੋਂ ਸਾਨੂੰ ਕੋਈ ਨਾ ਲੋਕੇਸ਼ਨ ਘੱਲੇ, ਜੇ ਇਸ ਪਿੰਡ ਦੇ ਵਿੱਚ ਇਹਨਾਂ ਚੀਜ਼ਾਂ ਦੀ ਲੋੜ ਆ, ਸਮਾਨ ਨਹੀਂ ਪਹੁੰਚਿਆ, ਉਹ ਪਲੀਜ਼ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਸਾਨੂੰ ਕਾਲ ਕਰਿਓ। ਆਪਾਂ ਦੋ ਟਰਾਲੀਆਂ ਲੈ ਕੇ ਤੁਰੇ ਆ, ਸਾਨੂੰ ਸਿਰਫ ਲੋਕੇਸ਼ਨ ਦੀ ਲੋੜ ਆ ਵੀ ਸਾਨੂੰ ਪਤਾ ਲੱਗ ਜਾਏ ਵੀ ਕਿਸ ਲੋਕੇਸ਼ਨ ਤੇ ਇਹ ਸਮਾਨ ਚਾਹੀਦਾ ਤੇ ਆਪਾਂ ਪਹੁੰਚਦਾ ਕਰੀਏ। ਲੋਕੇਸ਼ਨ ਸਾਨੂੰ ਤਾਂ ਹੀ ਮਿਲ ਸਕਦੀ ਹੈ ਜੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ। ਤੁਹਾਨੂੰ ਹੱਥ ਜੋੜ ਬੇਨਤੀ ਆ ਵੀਰਿਓ ਕਿ ਨਾ ਜਿਸ ਇਲਾਕੇ ਦੇ ਵਿੱਚ ਪਸ਼ੂਆਂ ਦੇ ਚਾਰੇ ਲਈ ਜਾਂ ਰਾਸ਼ਨ ਲਈ ਜਾਂ ਬੱਚਿਆਂ ਲਈ ਕੋਈ ਵੀ ਚੀਜ਼ ਦੀ ਲੋੜ ਆ, ਪਲੀਜ਼ ਸਾਨੂੰ ਉਹਨਾਂ ਲੋਕੇਸ਼ਨ ਸੈਂਡ ਕਰਿਓ ਤੇ ਆਪਾਂ ਡੇਰੇ ਬਾਬੇ ਨਾਨਕ ਨੂੰ ਜਾ ਰਹੇ ਹਾਂ। ਮੇਰਾ ਨੰਬਰ ਨੋਟ ਕਰ ਲਓ, ਸਤਾਨਵੇਂ ਅੱਸੀ ਸੱਤਰ ਸਤਾਨਵੇਂ ਸਤਾਨਵੇਂ। ਜਿਹੜੀ ਚੀਜ਼ ਦੀ ਵੀ ਲੋੜ ਆ ਉਹ ਪਲੀਜ਼ ਇਸ ਫੋਨ ਤੇ ਨਾ ਮੈਨੂੰ ਕਾਲ ਕਰਕੇ ਦੱਸ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਧੰਨਵਾਦ ਜੀ।